ਜਦ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪਿਛਲੇ 4 ਸਾਲਾਂ ਤੋਂ ਚੱਲ ਰਹੀ ਹੈ, ਲੋਕਤੰਤਰ ਦੀ ਦੁਹਾਈ ਦੇ ਕੇ ਇਹ ਸਰਕਾਰ ਲੋਕਤੰਤਰ ਦੀ ਹੱਤਿਆ ਲਗਾਤਾਰ ਕਰਦੀ ਆਈ ਹੈ। ਔਰ ਜਦ ਕਿ ਇਸ ਸਰਕਾਰ ਨੂੰ ਚਾਹੀਦਾ ਹੈ ਬਜਟ ਸੈਸ਼ਨ ਬੁਲਾਏ, ਮਾਨਸੂਨ ਸੈਸ਼ਨ ਬੁਲਾਏ, ਸ਼ੀਤ ਸੈਸ਼ਨ ਬੁਲਾਏ, ਲੇਕਿਨ ਇਹ ਭੱਜਦੀ ਹੈ ਔਰ ਉਹਦੀ ਖਾਨਾ ਪੂਰਤੀ ਕਰਨ ਦੇ ਲਈ, ਪੰਜਾਬ ਦੇ ਅੰਦਰ ਝੂਠ ਫੈਲਾਉਣ ਦੇ ਲਈ, ਬੈਰ ਫੈਲਾਉਣ ਦੇ ਲਈ ਇਹ ਸਰਕਾਰ ਸਮੇਂ-ਸਮੇਂ ਦੇ ਉੱਤੇ ਵਿਸ਼ੇਸ਼ ਸੱਤਰ ਦੀ ਆੜ ਲੈ ਕੇ ਖਾਨਾ ਪੂਰਤੀ ਕਰਦੀ ਹੈ। ਔਰ ਕੱਲ ਵੀ ਜਿਸ ਮੁੱਦੇ ਦੇ ਉੱਤੇ ਲੋਕਾਂ ਦਾ ਸਮੇਂ ਵੀ ਕੱਲ ਬਰਬਾਦ ਹੋਏਗਾ, ਸਦਨ ਦਾ ਪੈਸਾ ਵੀ ਬਰਬਾਦ ਹੋਏਗਾ। ਮੈਂ ਇਹ ਗੱਲ ਇਸ ਕਰਕੇ ਕਹਿ ਰਿਹਾ ਕਿ ਮੈਂ ਉਸ ਸਦਨ ਦਾ ਸਦੱਸਿਆ ਹਾਂ। ਮੈਨੂੰ ਇਹਨਾਂ ਦੇ ਵਿਸ਼ੇਸ਼ ਸੱਤਰ ਦੇਖਣ ਦਾ ਔਰ ਸੁਣਨ ਦਾ ਔਰ ਬੋਲਣ ਦਾ ਤਾਂ ਮੌਕਾ ਖੈਰ ਇਹ ਦਿੰਦੇ ਹੀ ਨਹੀਂ, ਕਿਉਂਕਿ ਸੱਚ ਇਹਨਾਂ ਨੂੰ ਕੌੜਾ ਲੱਗਦਾ ਔਰ ਸੱਚ ਇਹ ਕਦੀ ਵੀ ਸੁਣਨਾ ਨਹੀਂ ਚਾਹਣਗੇ। ਲੇਕਿਨ ਉਹਦੇ ਅੰਦਰੋਂ ਨਿਕਲਿਆ ਕੀ? ਕੁਛ ਨਹੀਂ। ਦੇਸ਼ ਦੇ ਅੰਦਰ ਸੰਘੀਏ ਢਾਂਚਾ ਹੈ, ਇਹਦੀ ਦੁਹਾਈ ਸਮੇਂ-ਸਮੇਂ ਤੇ ਦਿੰਦੇ ਨੇ, ਪਰ ਸੰਘੀਏ ਢਾਂਚੇ ਦੀਆਂ ਮਰਿਆਦਾਵਾਂ ਨੂੰ ਤਾਰ-ਤਾਰ ਕਰਨਾ ਆਮ ਆਦਮੀ ਪਾਰਟੀ ਦੀ ਫਿਤਰਤ ਹੈ। ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਇਹ ਕੋਈ ਪਹਿਲੀ ਵਾਰੀ ਨਹੀਂ ਹੈ। ਕੋਈ ਵੀ ਸਕੀਮ ਚੱਲਦੀ ਹੈ, ਕੋਈ ਵੀ ਯੋਜਨਾ ਆਂਦੀ ਹੈ, ਅਗਰ ਉਹਦੇ ਅੰਦਰ ਕੋਈ ਨਵੀਆਂ ਗੱਲਾਂ ਜੋੜਨ ਦੀ ਜ਼ਰੂਰਤ ਰਹਿੰਦੀ ਹੈ, ਜਿਹਦੇ ਨਾਲ ਉਹ ਸਕੀਮ ਹੋਰ ਵੀ ਜਨਹਿਤਕਾਰੀ ਬਣੇ, ਸਰਕਾਰਾਂ ਕਰਦੀਆਂ। ਔਰ ਉਹ ਇਕੱਲੇ ਪੰਜਾਬ ਲਈ ਥੋੜਾ ਹੁੰਦੀ ਹੈ, ਉਹ ਪੂਰੇ ਦੇਸ਼ ਦੇ ਲਈ ਬਣਦੀ ਹੈ। ਇਦਾਂ ਹੀ ਨਰੇਗਾ ਕਹਿ ਲੋ, ਮਰੇਗਾ ਕਹਿ ਲੋ, ਇੱਕ ਸਮੇਂ ਦੇ ਅੰਦਰ ਉਹ ਯੋਜਨਾ ਆਈ ਔਰ ਉਸ ਯੋਜਨਾ ਦੇ ਚਲਦੇ ਚਲਦੇ ਬਹੁਤ ਸਾਰੀਆਂ ਗੱਲਾਂ ਧਿਆਨ ਚ ਆਈਆਂ, ਉਹਦੀਆਂ ਕਮਜ਼ੋਰੀਆਂ, ਜਿਸ ਗਰੀਬ ਤੱਕ, ਜਿਸ ਮਜ਼ਦੂਰ ਤੱਕ ਉਹਨੂੰ ਰੋਜ਼ਗਾਰ ਦੀ ਗਰੰਟੀ ਦੇਣ ਲਈ ਉਹ ਕਾਨੂੰਨ ਆਇਆ ਸੀ, ਉਹ ਭ੍ਰਸ਼ਟਾਚਾਰ ਦਾ ਨਿਮਿਤ ਬਣ ਗਿਆ ਔਰ ਬਹੁਤ ਸਾਰੀਆਂ ਸਟੇਟਾਂ 'ਚ ਉਹ ਖਾਮੀਆਂ ਨਿਕਲ ਕੇ ਆਈਆਂ। 2011 ਦੇ ਅੰਦਰ ਉੜੀਸਾ ਦਾ ਇੱਕ ਉਦਾਹਰਣ ਹੈ, 2011 ਦੇ ਅੰਦਰ ਉੱਤਰ ਪ੍ਰਦੇਸ਼ ਦਾ ਹੈ, ਅਨੇਕ ਸਟੇਟ ਸੀ। ਉਹਦੇ ਬਾਅਦ ਸਰਕਾਰ ਨੂੰ, ਵਰਤਮਾਨ ਐਨਡੀਏ ਸਰਕਾਰ ਨੂੰ ਲੱਗਿਆ ਕਿ ਵਿਕਸਿਤ ਭਾਰਤ ਰੋਜ਼ਗਾਰ ਯੋਜਨਾ ਆਜੀਵਿਕਾ ਮਿਸ਼ਨ ਅਧਿਨਿਯਮ 2025 ਜਿਹੜਾ ਹੈ, ਉਹ ਲਿਆਂਦਾ ਗਿਆ। ਔਰ ਸਰਕਾਰਾਂ ਦਾ ਕੰਮ ਹੁੰਦਾ ਹੈ ਕਿ ਅਗਰ ਉਹਦੀ ਉਸ ਸਕੀਮ ਦੇ ਅੰਦਰ ਕੋਈ ਕਮਜ਼ੋਰੀ ਨਜ਼ਰ ਆ ਰਹੀ ਹੈ ਤੇ ਉਹਦੇ ਤੇ ਚਰਚਾ ਕਰਨ। ਸਰਕਾਰਾਂ ਦਵੇਸ਼ ਪੈਦਾ ਨਹੀਂ ਕਰਦੀਆਂ, ਸੰਘੀ ਢਾਂਚੇ ਨੂੰ ਕਮਜ਼ੋਰ ਕਰਨ ਦੇ ਕ੍ਰਿਤ ਨਹੀਂ ਕਰਦੇ। ਮੈਂ ਜਿਸ ਗੱਲ ਦਾ ਖੁਲਾਸਾ ਕਰਨ ਜਾ ਰਿਹਾ, ਮਨਰੇਗਾ ਦੇ ਜਿਹੜੇ ਮਜ਼ਦੂਰਾਂ ਨੂੰ ਗੁੰਮਰਾਹ ਕਰ ਰਹੀ ਹੈ ਸਰਕਾਰ, ਔਰ ਗੁੰਮਰਾਹ ਸਰਕਾਰ ਕਿਉਂ ਕਰ ਰਹੀ ਹੈ, ਉਹਦੇ ਪਿੱਛੇ ਅਨੇਕ ਕਾਰਨ ਨੇ ਕਿ ਭ੍ਰਸ਼ਟਾਚਾਰ ਦੇ ਅੰਦਰ ਲਿਪਤ ਇਹ ਸਕੀਮ ਔਰ ਇਹਦੇ ਅੰਦਰ ਇਹਨਾਂ ਦੇ ਬਹੁਤ ਨੇਤਾ, ਪ੍ਰਸ਼ਾਸਨਿਕ ਢਾਂਚਾ ਜਿਹੜਾ ਇਨਵੋਲਵ ਹੈ। ਇਹਨਾਂ ਨੇ ਕੀਤਾ ਕੀ ਹੈ? ਗ੍ਰਾਮ ਸੇਵਕਾਂ ਨੂੰ ਫਾਰਮ ਭੇਜਿਆ। ਫਾਰਮ ਕੀ ਭੇਜਿਆ? ਕੇਂਦਰ ਦੀ ਇਸ ਸਕੀਮ ਦੇ ਖਿਲਾਫ ਝੂਠ ਫੈਲਾਉਣ ਲਈ, ਪੰਜਾਬ ਦੇ ਅੰਦਰ ਵੈਰ ਦਾ ਵਾਤਾਵਰਣ ਬਣੇ ਔਰ ਉਹਦੇ ਤੇ ਮਨਰੇਗਾ ਮਜ਼ਦੂਰਾਂ ਕੋਲੋਂ ਗੁੰਮਰਾਹ ਕਰਕੇ, ਝੂਠ ਬੋਲ ਕੇ, ਫਰੇਬ ਕਰਕੇ ਸਾਈਨ ਕਰਵਾਏ ਜਾ ਰਹੇ ਨੇ। ਕਿਆ ਇਹ ਸਰਕਾਰਾਂ ਦਾ ਕੰਮ ਹੈ? ਸਰਕਾਰਾਂ ਦਾ ਕੰਮ ਇਹ ਨਹੀਂ ਹੁੰਦਾ ਹੈਗਾ। ਔਰ ਇਹਦੇ ਪਿੱਛੇ ਕਾਰਨ ਕੀ ਹੈ? ਕਾਰਨ ਕੀ, ਇਹਨਾਂ ਦਾ ਜਿਹੜਾ ਆਕਾ ਹੈ, ਮੈਂ ਫਾਰਮ ਵੀ ਤੁਹਾਨੂੰ ਦਿਖਾ ਦਿੰਦਾ। ਇਹ ਗ੍ਰਾਮ ਸੇਵਕਾਂ ਦੀ ਮਦਦ ਲੈ ਰਹੇ ਨੇ। ਇਹ ਸੰਘੀ ਢਾਂਚੇ ਦੇ ਉੱਤੇ ਕੁਠਾਰਾਘਾਤ ਨਹੀਂ ਹੈ? ਕਿਆ ਸੰਘੀ ਢਾਂਚੇ ਦੇ ਉੱਤੇ ਇਹ ਚੋਟ ਨਹੀਂ ਹੈ? ਕਿਆ ਦੇਸ਼ ਦੇ ਸੰਵਿਧਾਨ ਦੀਆਂ ਗੱਲਾਂ ਕਰਨ ਵਾਲੇ, ਦੇਸ਼ ਦੇ ਪਾਰਲੀਮੈਂਟ ਦੇ ਅੰਦਰ ਬਣੇ ਹੋਏ ਕਾਨੂੰਨ ਦੇ ਉੱਤੇ ਤੁਹਾਡਾ ਮਤਭੇਦ ਹੋ ਸਕਦਾ ਹੈ, ਤੁਹਾਡੀ ਚਰਚਾ ਹੋ ਸਕਦੀ ਹੈ, ਤੁਸੀਂ ਆਪਣਾ ਇਤਰਾਜ਼ ਕਰ ਸਕਦੇ ਹੋ, ਲੇਕਿਨ ਇਸ ਪ੍ਰਕਾਰ ਦਾ ਕ੍ਰਿਤਯ ਕਰਨਾ ਕਿ ਗ੍ਰਾਮ ਸੇਵਕ ਜਿਹੜੇ ਕਿ ਸਰਕਾਰ ਦੁਆਰਾ ਹੀ ਹਾਇਰ ਕੀਤੇ ਜਾਂਦੇ ਉਹਨਾਂ ਦੇ ਪ੍ਰਸ਼ਾਸਨ ਦੁਆਰਾ, ਉਹਨਾਂ ਨੂੰ ਇਸ ਕੰਮ 'ਚ ਲਗਾ ਕੇ ਆਪਣੇ ਦੇਸ਼ ਦੀ ਸਰਕਾਰ ਦੇ ਖਿਲਾਫ ਵਾਤਾਵਰਣ ਬਣਾਉਣ ਦੇ ਲਈ ਦੁਰਪ੍ਰਯੋਗ ਕਰਨਾ, ਇਹਦਾ ਜਵਾਬ ਕੱਲ੍ਹ ਤਾਂ ਮਿਲਣ ਵਾਲਾ ਨਹੀਂ ਹੈ ਉੱਥੋਂ। ਇਸ ਕਰਕੇ ਤੁਹਾਨੂੰ ਮੈਂ ਅੱਜ ਬੁਲਾਇਆ। ਔਰ ਇਹਦੇ ਪਿੱਛੇ ਕਾਰਨ ਕੀ ਹੈ?
ਮਾਨ ਸਾਹਿਬ, ਉਹਨਾਂ ਨੂੰ ਕਸ਼ਟ ਬੜਾ ਹੁੰਦਾ ਹੈ, ਪਰ ਅੰਦਰੋਂ ਉਹਨਾਂ ਨੂੰ ਵੀ ਪਤਾ ਹੈ ਕਿ ਚਿਹਰਾ ਉਹਨਾਂ ਦਾ ਹੁੰਦਾ ਹੈ, ਆਵਾਜ਼ ਉਹਨਾਂ ਦੀ ਹੁੰਦੀ ਹੈ, ਜ਼ਬਾਨ ਉਹਨਾਂ ਦੀ ਹੁੰਦੀ ਹੈ, ਲੇਕਿਨ ਸ਼ਬਦ ਜਿਹੜੇ ਆ ਨਾ, ਉਹ ਜਿਹੜੇ ਦਿੱਲੀ ਦੇ ਅੰਦਰ ਕਈ ਮਹੀਨੇ ਜੇਲ੍ਹ 'ਚ ਰਹਿ ਕੇ ਸ਼ਰਾਬ ਘੁਟਾਲੇ 'ਚ ਬਾਹਰ ਆਏ ਨੇ ਜ਼ਮਾਨਤ ਤੇ, ਕੇਜਰੀਵਾਲ ਔਰ ਸਿਸੋਦੀਆ ਜੋ ਬੁਲਾਣਾ ਚਾਹੁੰਦੇ ਨੇ ਉਹ ਬੋਲਦੇ ਨੇ। ਔਰ ਇਹ ਵਿਰੋਧ ਪੈਦਾ ਕਰਨਾ ਚਾਹੁੰਦੇ ਨੇ, ਵਿਦਰੋਹ ਪੈਦਾ ਕਰਨਾ ਚਾਹੁੰਦੇ ਨੇ ਝੂਠ ਫੈਲਾ ਕੇ, ਪਰ ਝੂਠ ਬਹੁਤੀ ਦੇਰ ਚੱਲਦਾ ਨਹੀਂ ਹੁੰਦਾ। ਉਹ ਦਿਨ ਲੱਦੇ ਗਏ ਨੇ। ਇਹ ਸਰਕਾਰ ਦੀ ਉਲਟੀ ਗਿਣਤੀ ਚਾਲੂ ਹੋ ਚੁੱਕੀ ਹੈ। ਜਦ ਕਿ ਸੈਸ਼ਨ ਬੁਲਾਣਾ ਸੀ, ਮੈਂ ਇੱਕ ਗੱਲ ਜੋੜਦਾ ਇੱਥੇ, ਸੈਸ਼ਨ ਬੁਲਾਣਾ ਸੀ ਤੇ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਬੁਲਾਉਣ ਦੀ ਹਿੰਮਤ ਨਹੀਂ ਹੈ ਕਿਆ? ਸਪੈਸ਼ਲ ਸੈਸ਼ਨ ਦੀ ਜ਼ਰੂਰਤ ਨਹੀਂ ਹੈ ਕਿਆ? ਕਿ ਖੇਲ ਦਾ ਖਿਲਾੜੀ ਵੀ ਸੁਰੱਖਿਅਤ ਨਹੀਂ ਹੈ, ਵਪਾਰੀ ਵੀ ਸੁਰੱਖਿਅਤ ਨਹੀਂ ਹੈ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਗੈਂਗਸਟਰ ਦੰਦਨਾ ਰਹੇ ਨੇ, ਦਿਨ ਦਿਹਾੜੇ ਗੋਲੀਆਂ ਚੱਲ ਰਹੀਆਂ। ਕਿਆ ਇਹਦੇ ਤੇ ਸੈਸ਼ਨ ਨਹੀਂ ਹੋਣਾ ਚਾਹੀਦਾ ਸੀ? ਸੈਸ਼ਨ ਬੁਲਾਣਾ ਸੀ ਮਾਨ ਸਾਹਿਬ ਤੇ ਇਹਦੇ ਤੇ ਬੁਲਾਓ, ਸੈਸ਼ਨ ਬੁਲਾਣਾ ਤੇ ਇਹਦੇ ਬੁਲਾਓ, ਇਹਦੇ ਤੇ ਬੁਲਾਣਾ ਚਾਹੀਦਾ ਸੀ ਜਿਹਦਾ ਖੇਤ ਉਹਦੀ ਰੇਤ। ਜਿਹੜਾ ਤੁਸੀਂ ਕਿਹਾ ਸੀ ਕਿ ਜਿਹਦਾ ਖੇਤ ਹੋਏਗਾ ਉਹਦੀ ਰੇਤ ਹੋਏਗੀ, ਉਹਦੀ ਆੜ ਚ ਖਨਨ ਮਾਫੀਆ ਕਿਸ ਤਰੀਕੇ ਦੇ ਨਾਲ ਗੈਰ ਕਾਨੂੰਨੀ ਤਰੀਕੇ ਨਾਲ ਖਨਨ ਕਰ ਰਿਹਾ ਹੈ। ਕਿੱਥੇ ਗਈ ਤੁਹਾਡੀ ਮਾਈਨਿੰਗ ਪਾਲਿਸੀ? ਇਹਦੇ ਤੇ ਚਰਚਾ ਕਰਨੀ ਚਾਹੀਦੀ ਸੀ। ਅਗਰ ਸੈਸ਼ਨ ਹੀ ਬੁਲਾਣਾ ਹੈ, ਉਹ ਜਿਹੜਾ ਇੱਕ ਨਾਰਾ ਦਿੱਤਾ ਸੀ ਇਹਨਾਂ ਨੇ ਖੋਖਲਾ ਜਿਹਾ, ਉਹਦਾ ਕੀ ਬਣਿਆ? ਕੀ ਨਾਰਾ ਸੀ ਭਲਾ? ਯੁੱਧ ਨਸ਼ਿਆਂ ਦੇ ਵਿਰੁੱਧ। ਕੀ ਬਣਿਆ ਉਸ ਯੁੱਧ ਦਾ? ਕੀ ਬਣਿਆ ਉਸ ਯੁੱਧ ਦਾ? ਕਿਆ ਉਹਦੇ ਤੇ ਸਮੀਖਿਆ ਨਹੀਂ ਹੋਣੀ ਚਾਹੀਦੀ? ਕਿਆ ਉਹਦੇ ਤੇ ਸੈਸ਼ਨ ਨਹੀਂ ਹੋਣਾ ਚਾਹੀਦਾ? ਲੇਕਿਨ ਨਹੀਂ, ਆੜ ਲੈਣੀ ਹੈ, ਖਾਨਾ ਪੂਰਤੀ ਕਰਨੀ ਹੈ ਕਿ ਗਰਮੀਆਂ 'ਚ ਵੀ ਇੱਕ ਵਾਰੀ ਇੱਕ ਦਿਨ ਲਈ ਬੁਲਾ ਲਿਆ ਸੀ ਤੇ ਚਲ ਹੁਣ ਸਰਦੀਆਂ ਜਾਂਦੀਆਂ ਪਈਆਂ, ਨਵਾਂ ਸਾਲ ਆ ਰਿਹਾ। ਜਦ ਕਿ ਮੇਰੇ ਧਿਆਨ 'ਚ ਮੈਂ ਦੂਜੀ ਵਾਰ ਦਾ 40 ਸਿਟਿੰਗ ਹੋਣਾ ਜ਼ਰੂਰੀ ਹੁੰਦੀ ਹੈ। ਨਹੀਂ, ਕਿਹਦੇ ਤੋਂ ਡਰਦੇ ਨੇ? ਕਿਆ ਵਿਧਾਇਕਾਂ ਨੇ ਆਪਣੇ ਵਿਧਾਨ ਸਭਾ ਦੇ ਮੁੱਦੇ ਨਹੀਂ ਉਠਾਣੇ ਹੁੰਦੇ? ਡਿਵੈਲਪਮੈਂਟ ਦੇ ਮੁੱਦੇ ਨਹੀਂ ਉਠਾਣੇ ਹੁੰਦੇ? ਸ਼ਹਿਰਾਂ ਦਾ ਕੀ ਹਾਲ ਹੈ, ਇਹ ਮੁੱਦੇ ਨਹੀਂ ਉਠਾਣੇ ਹੁੰਦੇ? ਕੋਈ ਚਰਚਾ ਨਹੀਂ ਕਰਨਾ ਚਾਹੁੰਦੇ। ਇਸ ਕਰਕੇ ਇਹ ਇਸ ਪ੍ਰਕਾਰ ਦੇ ਕੰਮ ਕਰਦੇ ਨੇ ਔਰ।